ਦਾ ਠੱਗ ਹੈ ਜਿਹੜਾ ਇੱਥੇ ਆ ਕੇ ਪੰਜਾਬ ਸਰਕਾਰ ਦੇ ਵਿੱਚ ਆਪਣੀ ਇਨਵੋਲਵੇਸ਼ਨ ਕਰ ਰਿਹਾ। ਇਹਦਾ ਜਦੋਂ ਦਿੱਲੀ ਤੋਂ ਹਾਰ ਗਿਆ, ਦਿੱਲੀ ਤੋਂ ਲੋਕਾਂ ਨੇ ਨਕਾਰਤਾ, ਤਾਂ ਇਹ ਸਾਰਾ ਲਾਮ ਲਸ਼ਕਰ ਲੈ ਕੇ ਪੰਜਾਬ 'ਚ ਆ ਗਿਆ। ਪੰਜਾਬ ਦੇ ਵਿੱਚ ਜਿਹੜੀਆਂ ਮੋਦੀ ਸਰਕਾਰ ਦੀਆਂ ਸਕੀਮਾਂ ਸੀਗੀਆਂ, ਉਹਨਾਂ ਨੂੰ ਲਾਗੂ ਨਹੀਂ ਹੋਣ ਦੇਣਾ ਚਾਹੁੰਦਾ, ਕਿਉਂਕਿ ਇਹਨੂੰ ਆਪਣਾ ਪਾਲਾ ਖਾਈ ਜਾ ਰਿਹਾ।
ਲੋਕਾਂ ਦੇ ਹੱਕ ਵਾਸਤੇ ਹਰੇਕ ਥਾਂ ਤੇ ਕਰਦੀ ਹੈ, ਜਿਵੇਂ ਕਿ ਅਸੀਂ ਘਰ ਘਰ ਜਾ ਕੇ ਇੱਕ ਤਰ੍ਹਾਂ ਦਾ ਹਰੇਕ ਮਹੱਲੇ ਦੇ ਵਿੱਚ ਕੈਂਪ ਲਾ ਰਹੇ ਸੀਗੇ। ਜਿਹੜੇ ਇਹ ਪੰਜਾਬ ਸਰਕਾਰ ਸਾਡੀ ਜਿਹੜੀ 17 ਤਰੀਕ ਨੂੰ ਕਿਸਾਨ ਮਜ਼ਦੂਰ ਫਤਿਹ ਰੈਲੀ ਹੋਈ ਹੈ, ਉਹਨੂੰ ਦੇਖ ਕੇ ਬੌਖਲਾ ਗਈ ਹੈ ਜੀ। ਤੇ ਇਹਨਾਂ ਨੇ ਕੱਲ੍ਹ ਤੁਸੀਂ ਦੇਖਿਆ ਹੈ, ਹਰੇਕ ਥਾਂ ਤੇ ਤਕਰੀਬਨ ਜਿਹੜੇ ਪਾਰਟੀ ਦੇ ਵਰਕਰ ਸੀਗੇ, ਇਹਨਾਂ ਨੇ ਉਹਨਾਂ ਨੂੰ ਥਾਣੇ ਬੁਲਾ ਕੇ ਉਹਨਾਂ ਨੂੰ ਧਮਕਾਇਆ ਹੈਗਾ।
ਵਰਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ। ਸਰ ਜੀ, ਕਿਆ ਕਹੋਗੇ ਜੀ?
ਸਰਾਸਰ ਗਲਤ ਹੈ, ਘਬਰਾਹਟ ਦਾ ਨਤੀਜਾ ਹੈ, ਹੋਰ ਕੁਝ ਨਹੀਂ ਹੈ। ਇਸ ਤੋਂ ਕੀ ਹਾਸਲ ਹੋਣਾ ਹੈ? ਜਿਹੜੇ ਕਾਰਡ ਬਣਾ ਕੇ ਸਰਕਾਰ ਦੀ ਜੋ ਉਹ ਨਹੀਂ ਮਿਲੀ ਨਾ, ਇਹਨਾਂ ਨੇ ਕਾਰਡ ਬੰਦ ਕਰਾ ਕੇ ਸਰਕਾਰ ਆਪਣੀ ਬੀਜੇਪੀ ਪਾਰਟੀ ਦੀ ਦੁੱਗਣੀ ਪਪੂਲੈਰਿਟੀ ਕਰ
ਇਹ ਕਹਿੰਦੇ ਡਾਟਾ ਲੀਕ ਕਰ ਰਹੇ हैं ਜਿਹੜੇ ਬੀਜੇਪੀ ਵਾਲੇ ਨੇ, ਇਹਨਾਂ ਦਾ ਕਹਿਣਾ ਹੈ।
ਡਾਟਾ ਲੀਕ ਮੈਂ ਪਹਿਲਾਂ ਵੀ ਕਹਿ ਚੁੱਕਿਆ, ਪਹਿਲਾਂ ਵੀ ਕਹਿ ਚੁੱਕਿਆ, ਪਹਿਲਾਂ ਵੀ ਪਾਰਟੀਆਂ, ਸਾਰੀਆਂ ਪਾਰਟੀਆਂ ਕਾਰਡ ਸਕੀਮਾਂ ਬਣਾਉਂਦੀਆਂ ਰਹੀਆਂ ਨੇ, ਹੋਰ ਸਟੇਟ 'ਚ ਵੀ ਬਣ ਰਹੀਆਂ ਨੇ।
ਨਹੀਂ, ਇਹਨਾਂ ਦੇ ਫਾਰਮ ਭਰੇ।
ਜਿਹੜੀ ਸਾਡੀ ਬਣ ਰਹੀ ਹੈ ਸੀਐਸਸੀ ਆਈਡੀ।
ਨੂੰ ਦੇਖ ਕੇ ਬੌਖਲਾਹਟ ਚ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਭ ਤੋਂ ਪਹਿਲਾਂ ਪਿਛਲੇ ਦਿਨੀਂ 17 ਤਰੀਕ ਨੂੰ ਅਸੀਂ ਇੱਕ ਰੈਲੀ ਕੀਤੀ ਆ ਰਾਜਪੁਰੇ, ਮਜ਼ਦੂਰ ਤੇ ਕਿਸਾਨ ਦੀ ਫਤਿਹ ਰੈਲੀ, ਜਿਨ੍ਹਾਂ ਨੇ ਇੱਕ ਪਿੱਛੇ ਜ਼ਮੀਨਾਂ ਹੜੱਪਣ ਵਾਸਤੇ, 65,000 ਕਿੱਲਾ ਹੜੱਪਣ ਵਾਸਤੇ ਤੁਹਾਨੂੰ ਦੇਖਿਆ ਹੋਣਾ ਕਿ ਸਕੀਮ ਬਣਾਈ ਸੀ। ਉਹ ਸਕੀਮ ਸਾਰੇ ਕਿਸਾਨਾਂ ਨੇ ਡਾਂਗਾਂ ਚੱਕ ਕੇ ਫੇਲ ਕਰਤੀ। ਉਸ ਦੇ ਹੱਕ 'ਚ ਬੀਜੇਪੀ ਨੇ ਇੱਕ ਪਟਿਆਲਾ ਪਾਰਲੀਮੈਂਟ ਦੀ ਰਾਜਪੁਰੇ ਰੈਲੀ ਰੱਖੀ, ਜਿਹੜੀ 15-20 ਹਜ਼ਾਰ ਦਾ ਇਕੱਠ ਹੋਇਆ। ਅਸੀਂ ਕਿਸੇ ਨੂੰ ਬੱਸ ਨਹੀਂ ਦਿੱਤੀ, ਕਿਸੇ ਨੂੰ ਬੱਸ ਨਹੀਂ, ਟਰੱਕ ਨਹੀਂ ਦਿੱਤਾ, ਕਿਸੇ ਨੂੰ ਕਾਰਾਂ ਨਹੀਂ ਦਿੱਤੀ, ਕਿਸੇ ਨੂੰ ਤੇਲ ਨਹੀਂ ਪਾਇਆ, ਆਪਣੇ ਆਪ ਲੋਕ ਆਏ, ਕਿਸਾਨ ਵੀ ਆਏ, ਮਜ਼ਦੂਰ ਵੀ ਆਏ, ਆਪ ਮੁਹਾਰੇ ਆਏ।
ਆਪ ਮੁਹਾਰੇ।
ਉਸ ਨੂੰ ਰੋਕਣ ਲਈ ਇਹਨਾਂ ਨੇ ਜਗ੍ਹਾ ਜਗ੍ਹਾ ਤੇ ਨਾਕੇ ਲਾਏ, 50-50, 100-100 ਪੁਲਿਸ ਵਾਲੇ ਖੜਾਇਆ। ਬੀਜੇਪੀ ਨੇ ਪ੍ਰੈਸ਼ਰ ਬਣਨ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਅਸੀਂ ਸੜਕਾਂ ਤੇ ਆ ਜਾਂਗੇ, ਸਾਡੀਆਂ ਬੱਸਾਂ ਰੋਕੀਆਂ, ਤਾਂ ਉਹਨਾਂ ਨੇ ਸਾਡੀਆਂ ਬੱਸਾਂ ਰੋਕਣੋਂ ਬੰਦ ਹੋਏ। ਪਰ ਰੈਲੀ ਕਾਮਯਾਬ ਹੋਈ। ਉਸ ਨੂੰ ਅਸੀਂ ਰੈਲੀ ਨੂੰ ਕਾਮਯਾਬੀ ਨੂੰ ਦੇਖ ਕੇ ਬੌਖਲਾਹਟ 'ਚ ਆ ਕੇ ਸਾਡੇ ਜਿਹੜੇ ਪਿੰਡਾਂ 'ਚ ਗਰੀਬ ਲੋਕਾਂ ਨੂੰ, ਮਜ਼ਦੂਰ ਲੋਕਾਂ ਲਈ, ਮੱਧ ਵਰਗੀ ਲੋਕਾਂ ਲਈ ਕੇਂਦਰ ਵੱਲੋਂ ਚਲਾਈਆਂ ਗਈਆਂ ਸਕੀਮਾਂ ਨੂੰ ਜਿਹੜੇ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਸੀ, ਮੌਕੇ ਤੇ ਹੈਲਥ ਕਾਰਡ ਬਣਾ ਰਹੇ ਸੀ। ਇੱਕ ਇੱਕ ਪਰਿਵਾਰ 'ਚ ਪੰਜ ਪੰਜ ਜੀ ਨੇ, ਪੰਜ ਪੰਜ ਜੀ ਨੂੰ 25-25 ਲੱਖ ਰੁਪਇਆ ਬਣਦਾ ਮਾਇਨਾ ਰੱਖਦਾ, ਕਿਉਂਕਿ ਅੱਜ ਦੀ ਤਰੀਕ 'ਚ ਆਪਾਂ ਨੂੰ ਪਤਾ ਗਰੀਬ ਇਲਾਜ ਖੁਣੋਂ ਮਰ ਰਿਹਾ, ਉਹਨੂੰ ਇਲਾਜ ਦੇਣ ਲਈ, ਕਿਉਂਕਿ ਨਾਅਰਾ ਤਾਂ ਮਾਰਿਆ ਸੀ ਆਮ ਆਦਮੀ ਪਾਰਟੀ ਨੇ ਵੀ ਅਸੀਂ ਫ੍ਰੀ ਇਲਾਜ ਦੇਵਾਂਗੇ, ਪਰ ਨਹੀਂ ਦਿੱਤਾ, ਨਾ ਕੋਈ ਸਕੀਮ ਲਾਗੂ ਕੀਤੀ ਆ। ਕੇਂਦਰ ਸਰਕਾਰ ਦੀਆਂ ਜਿੰਨੀਆਂ ਸਕੀਮਾਂ ਨੇ ਲਾਗੂ ਕਰਨ ਦੀ ਬਜਾਏ ਹੁਣ ਰੋਕ ਰਹੇ ਨੇ। ਉਹ ਕਹਿੰਦੇ ਨਾ ਅਸੀਂ ਦੇਣੀ ਨਾ ਦੇਣ ਦੇਣੀ ਆ। ਅਸੀਂ ਵੀ ਪ੍ਰਣ ਕੀਤਾ ਵੀ ਅਸੀਂ ਲੋਕਾਂ 'ਚ ਜਾਵਾਂਗੇ, ਸਾਨੂੰ ਪੁਲਿਸ ਸਾਡੇ ਤੇ ਪਰਚੇ ਦਰਜ ਕਰੇ, ਪੁਲਿਸ ਸਾਨੂੰ ਡਾਂਗਾਂ ਫੇਰੇ, ਸਾਨੂੰ ਚੱਕੇ, ਡਿਟੇਨ ਕਰੇ, ਜੇਲ੍ਹਾਂ ਭੇਜੇ, ਅਸੀਂ ਜੇਲ੍ਹਾਂ ਜਾਣ ਨੂੰ ਵੀ ਤਿਆਰ ਆ, ਪਰ ਲੋਕਾਂ ਦੇ ਹੱਕ ਨਹੀਂ ਮਾਰਨ ਦੇਵਾਂਗੇ। ਇਸ ਨੂੰ ਘਬਰਾਹਟ 'ਚ ਆ ਕੇ ਇਹਨਾਂ ਨੇ ਸਾਡੇ ਕੈਂਪ ਵੀ ਬੰਦ ਕਰ ਦਿੱਤੇ।